ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਕੁਲਵਿੰਦਰ ਸਿੰਘ ਬਟਾਲਾ ਤੋਂ ਔਰ ਅੱਜ ਬਹੁਤ ਹੀ ਜ਼ਬਰਦਸਤ ਰਿਜ਼ਲਟ ਲੈ ਕੇ ਪਹੁੰਚੇ ਹਾਂ ਜੀ ਬਟਾਲਾ ਸ਼ਹਿਰ ਦੇ ਵਿੱਚ ਕੈਂਪ ਦੇ ਵਿੱਚੋਂ। ਔਰ ਭੈਣ ਜੀ ਦੀ ਜ਼ਬਾਨੀ ਪੁੱਛਦੇ, ਭੈਣ ਜੀ ਦਾ ਕੀ ਨਾਮ ਆ ਔਰ ਕਿਸ ਜਗ੍ਹਾ ਤੋਂ ਬਿਲੋਂਗ ਕਰਦੇ ਆ?
ਮੇਰਾ ਨਾਮ ਅਲਕਾ ਰਾਣੀ, ਮੈਂ ਗਾਂਧੀ ਕੈਂਪ ਚ ਬੋਲਣ ਡਈ ਦੀ ਹਾਂ।
ਜੀ। ਔਰ ਭੈਣ ਜੀ, ਤੁਹਾਨੂੰ ਰੈਨਾਟਸ ਨੋਵਾ ਖਾਣ ਤੋਂ ਪਹਿਲਾਂ ਸਰੀਰ ਵਿੱਚ ਕੀ ਕੀ ਪ੍ਰੋਬਲਮਾਂ ਸੀ, ਤੁਸੀਂ ਆਪਣੀ ਜ਼ਬਾਨੀ ਦੱਸਿਓ।
ਮੈਨੂੰ ਸਾਹ ਦੀ ਪ੍ਰੋਬਲਮ ਸੀ, ਗਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਵੀ ਨਾੜ ਬਲੋਕ ਹੋ ਗਈ ਦੀ, ਕੋਈ ਚੀਜ਼ ਨਹੀਂ ਪਚਦੀ ਹੈਗੀ।
ਉਹ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਮੇਰਾ ਬੀਪੀ ਹਾਈ ਲੋ ਹੁੰਦਾ ਸੀ ਬਹੁਤ ਜ਼ਿਆਦਾ।
ਮੇਰਾ ਬੀਪੀ ਬਹੁਤ ਜ਼ਿਆਦਾ ਸੀ, ਸ਼ੂਗਰ ਵੀ ਨਾਲ, ਸਰਵਾਈਕਲ ਸੀ। ਹੁਣ ਆਹ ਖਾਧੀ ਦਵਾਈ, ਮੈਂ ਬਿਲਕੁਲ ਠੀਕ ਹਾਂ।
ਔਰ ਭੈਣ ਜੀ, ਜਿਹੜੀ ਤੁਹਾਡੀ ਪ੍ਰੋਬਲਮ ਹੈ, ਤੁਸੀਂ ਬਿਲਕੁਲ ਤੁਸੀਂ ਕਹਿੰਦੇ ਮੈਂ ਬੈੱਡ ਤੋਂ ਤੁਰ ਨਹੀਂ ਸਕਦੀ, ਤੁਰਿਆ ਨਹੀਂ ਮੇਰੇ ਕੋਲ ਜਾਂਦਾ।
ਹਾਂਜੀ, ਮੈਂ ਇੱਥੇ ਬੈੱਡ ਤੇ ਬੈਠੀ ਦੀ ਹਾਂ ਤਾਂ ਵੀ ਲੱਤਾਂ ਦਰਦ, ਜੇ ਵਿਹੜੇ 'ਚ ਫਿਰਨਾ ਤਾਂ ਵੀ ਲੱਤਾਂ ਦਰਦ, ਬਿਲਕੁਲ ਤੁਰ ਨਹੀਂ ਸਕਦੀ ਹੈਗੀ।
ਸੋ ਭੈਣ ਜੀ, ਤੁਸੀਂ ਕਿੰਨੇ ਡੱਬੀਆਂ ਹੁਣ ਤੱਕ ਖਾ ਚੁੱਕੇ ਜੇ?
ਮੈਂ ਦੋ ਡੱਬੀਆਂ ਖਾ ਚੁੱਕੀ ਹਾਂ।
ਤੇ ਹੁਣ ਤੁਸੀਂ ਅੱਜ ਕਿਵੇਂ ਦਾ ਮਹਿਸੂਸ ਕਰ ਰਹੇ? ਤੁਹਾਡੀ ਸ਼ੂਗਰ, ਬੀਪੀ ਜੋ ਵੀ ਦਾ ਪ੍ਰੋਬਲਮ ਤਾਂ ਦੱਸੋ ਕਿਵੇਂ ਠੀਕ ਹੋ ਚੁੱਕੀ ਜਾਂ ਨਹੀਂ ਹੈ?
ਹਾਂਜੀ, ਅੱਜ ਬਿਲਕੁਲ ਠੀਕ ਹਾਂ ਮੈਂ।
ਤੁਹਾਡੀ ਕਿਹੜੀ ਕਿਹੜੀ ਪ੍ਰੋਬਲਮ ਠੀਕ ਹੋਈ, ਦੱਸਿਓ ਤੁਸੀਂ।
ਮੈਂ ਸ਼ੂਗਰ ਵੀ ਠੀਕ ਹੋ ਗਈ ਹੈ, ਹਾਰਟ ਦਾ ਵੀ ਨੁਕਸ ਸੀ, ਉਹ ਵੀ ਠੀਕ ਆ ਮੈਂ ਹੁਣ। ਸਿਰ ਦਰਦ ਹੁੰਦੀ ਸੀ, ਉਹ ਵੀ ਠੀਕ ਆ ਹੁਣ।
ਤੇ ਸਰਵਾਈਕਲ?
ਸਰਵਾਈਕਲ ਵੀ ਠੀਕ ਆ ਹੁਣ।
ਕੀ ਹੁਣ ਤੁਸੀਂ ਜਿਹੜਾ ਤੁਸੀਂ ਕਦੇ ਚਾਹ ਨਹੀਂ ਪੀ ਸਕਦੀ ਹਾਂ, ਕੁਝ ਖਾਧਾ ਪੀਤਾ ਪਚਦਾ ਨਹੀਂ, ਉਹ ਠੀਕ ਹੈ ਬਿਲਕੁਲ?
ਹਾਂ, ਚਾਹ ਵੀ ਬਿਲਕੁਲ ਮੈਂ ਹੁਣ ਪੀ ਸਕਦੀ ਹਾਂ, ਚਾਹ ਨਹੀਂ ਮੈਨੂੰ ਪਚਦੀ ਹੈਗੀ।
ਜੀ। ਹੁਣ ਤੁਸੀਂ ਘਰ ਦਾ ਸਾਰਾ ਕੰਮ ਕਰ ਲੈਂਦੇ ਜੀ?
ਹਾਂਜੀ, ਸਭ ਕਰ ਲੈਂਦੀ ਮੈਂ ਘਰ ਦਾ ਕੰਮ ਹੁਣ।
ਹੁਣ ਤੁਰਨ ਫਿਰਨ ਚ ਤਾਂ ਕੋਈ ਦਿੱਕਤ ਆ ਰਹੀ ਹੈ ਤੁਹਾਨੂੰ?
ਕੋਈ ਪ੍ਰੋਬਲਮ ਨਹੀਂ ਹੈਗੀ ਹੁਣ, ਆਹ ਦਵਾਈ ਨਾਲ ਮੈਨੂੰ ਬਹੁਤ ਫਰਕ ਪਿਆ ਵਾ।
ਬਿਲਕੁਲ। ਹੁਣ ਤੁਸੀਂ ਜਿਹੜੇ ਭੈਣ ਭਰਾ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਭੈਣਾਂ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਇਹ ਖਾ ਕੇ ਵੇਖੋ ਵੀ ਇਹ ਦਵਾਈ ਬਹੁਤ ਵਧੀਆ ਵਾ।
ਬਿਲਕੁਲ। ਸਾਥੀਓ, ਤੁਸੀਂ ਦੇਖ ਸਕਦੇ ਜੇ ਭੈਣ ਜੀ ਨੂੰ। ਭੈਣ ਜੀ, ਤੁਹਾਨੂੰ ਕਿੰਨੇ ਚਿਰ ਤੋਂ ਪ੍ਰੋਬਲਮ ਸੀਗੀ ਇਹ ਚਾਰੀ?
ਮੈਨੂੰ 4 ਸਾਲ ਤੋਂ ਪ੍ਰੋਬਲਮ ਹੈ।
ਤੁਸੀਂ ਕਿੰਨੇ ਹਸਪੀਟਲਾਂ ਤੋਂ ਦਵਾਈ ਲਈ ਜੀ?
ਮੈਂ ਇੱਥੇ ਦੋ ਹਸਪੀਟਲ ਕੀ ਜਾ ਚੁੱਕੀ ਹਾਂ, ਕਿਤੋਂ ਨਹੀਂ ਮੈਨੂੰ ਫਰਕ ਪੈਂਦਾ ਹੈਗਾ ਵੀ।
ਜੀ ਜੀ
ਇਹ ਦਵਾਈ ਖਾਧੀ, ਇਹਦੇ ਨਾਲ ਮੈਨੂੰ ਫਰਕ ਪਿਆ ਵਾ।
ਬਿਲਕੁਲ। ਸਾਥੀਓ, ਤੁਸੀਂ ਦੇਖ ਸਕਦੇ ਜੇ ਭੈਣ ਜੀ 3-4 ਸਾਲ ਤੋਂ ਪ੍ਰੋਬਲਮ ਦੇ ਨਾਲ ਗ੍ਰਸਤ ਸੀਗੇ, ਕਾਫੀ ਪਰੇਸ਼ਾਨ ਸੀਗੇ ਔਰ ਹਸਪੀਟਲ 'ਚ ਦਵਾਈਆਂ ਖਾਣ ਦੇ ਬਾਵਜੂਦ ਫਿਰ ਪਰੇਸ਼ਾਨ ਰਹਿੰਦੇ ਸੀਗੇ। ਜਦੋਂ ਦੇ ਰੈਨਾਟਸ ਨੋਵਾ ਇਹਨਾਂ ਨੇ ਤੀਸਰੀ ਡੱਬੀ ਹੁਣ ਲੈ ਰਹੇ, ਮੇਰੇ ਕੋਲ ਦੋ ਡੱਬੀ ਖਾ ਚੁੱਕੇ ਆ। ਉਹ ਜਦੋਂ ਦੀ ਰੈਨਾਟਸ ਖਾ ਰਹੇ, ਅੱਜ ਕਾਫੀ ਪ੍ਰੋਬਲਮ ਇਹਨਾਂ ਦੀ ਹੱਦ ਤੱਕ ਠੀਕ ਹੋ ਚੁੱਕੀਆਂ ਵਾ। ਇਹ ਸੀਸਾ ਦਵਾਵਾਂ ਦਾ ਕੰਮ ਆ ਜੀ ਕਿ ਅਗਰ ਤੁਹਾਡੇ ਕਿਸੇ ਆਸ-ਪਾਸ ਕਿਸੇ ਨੂੰ ਪ੍ਰੋਬਲਮ ਆ ਤਾਂ ਜ਼ਰੂਰ ਤੁਸੀਂ ਇਸ ਚੀਜ਼ ਬਾਰੇ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕਿਸੇ ਦੀ ਦਵਾਈ ਛੁੱਟ ਸਕੇ। ਔਰ ਅਗਰ ਆਪਾਂ ਐਮਾਜ਼ੋਨ ਫਲਿੱਪਕਾਰਟ ਤੋਂ ਸਰਚ ਮਾਰਦੇ ਹਾਂ ਜੀ, ਉੱਥੇ ਡੁਪਲੀਕੇਟ ਆਪਾਂ ਨੂੰ ਸਸਤੀ ਮਿਲ ਰਹੀ ਆ। ਆਪਾਂ ਐਮਾਜ਼ੋਨ ਫਲਿੱਪਕਾਰਟ ਤੋਂ ਆਪਾਂ ਇਸ ਨੂੰ ਮੰਗਾ ਕੇ ਨਹੀਂ ਖਾਣਾ। ਸੋ ਆਪਣੇ ਡਿਸਟ੍ਰੀਬਿਊਟਰ ਤੋਂ ਆਪਾਂ GST ਵਾਲਾ ਬਿੱਲ ਲੈ ਕੇ ਤੁਸੀਂ ਓਰੀਜਨਲ ਚੀਜ਼ ਖਾਓ ਤਾਂ ਜੋ ਤੁਹਾਨੂੰ ਪੂਰਾ ਬੈਨੀਫਿਟ ਮਿਲ ਸਕੇ, ਤੁਸੀਂ ਤੰਦਰੁਸਤ ਹੋ ਸਕੋ। ਔਰ ਤੁਸੀਂ ਭੈਣ ਜੀ ਕਿੰਨਾ ਖੁਸ਼ ਜੀ ਅੱਜ?
ਭਾਈ, ਮੈਂ ਬਹੁਤ ਖੁਸ਼ ਹਾਂ। ਮੈਂ ਸਾਰੇ ਭੈਣਾਂ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਦਵਾਈ ਤੁਸੀਂ ਵੀ ਖਾ ਕੇ ਵੇਖੋ, ਬਹੁਤ ਵਧੀਆ ਦਵਾਈ ਹੈ।
ਬਿਲਕੁਲ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।